ਆਪ ਦੇ ਸਥਾਨਾਂ ਤੇ ਪਹੁੰਚੇ ਆ। ਰਸਤੇ ਵਿੱਚ ਸਾਰਾ ਦਿਨ ਆਪ ਜੀ ਦੇ ਢਾਡੀ ਸਿੰਘਾਂ ਤੋਂ, ਰਾਗੀ ਸਿੰਘਾਂ ਤੋਂ, ਆਮ ਸੰਗਤ ਮਾਈ ਭਾਈ ਬੱਚਿਆਂ ਤੋਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਜਾਣ ਬੱਚੇ ਜਾਣ ਕੇ ਖਿਮਾ ਕਰਨਾ। ਅੱਗੇ ਵਾਸਤੇ ਸੱਚੇ ਪਾਤਸ਼ਾਹ ਜੀ ਵੱਧ ਚੜ ਕੇ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਅਤੇ ਉੱਦਮ ਬਖਸ਼ਣਾ ਸੱਚੇ ਪਾਤਸ਼ਾਹ ਜੀਓ। ਜਿੰਨਾ ਜਿੰਨਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪ ਤਾਂ ਜਾਣਨ ਹਾਰੋ, ਸਭ ਦੀ ਸੇਵਾ ਥਾਏ ਪਾਉਣੀ, ਜਿੱਥੇ ਜਿੱਥੇ ਮਾਇਆ ਲੰਗਰਾਂ ਵਿੱਚ ਪਾਈ ਗਿਆ, ਲੰਗਰ ਲਾਏ ਗਏ ਨੇ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਨਗਰ ਵਿੱਚ ਸੁਖ ਸ਼ਾਂਤੀ ਏਕਤਾ ਥਵਾਕ ਬਖਸ਼ਣਾ ਮਹਾਰਾਜ ਸੱਚੇ ਪਾਤਸ਼ਾਹ ਜੀਓ। ਫਸਲਬਾੜੀ ਦਾ ਵਾਧਾ ਕਰਨਾ, ਮਾਲ ਪਸ਼ੂ ਦੀ ਰੱਖਿਆ ਕਰਨੀ, ਹਰ ਮੈਦਾਨ ਬਖਸ਼ਣੇ ਬਖਸ਼ਣੀ ਮਹਾਰਾਜ ਸੱਚੇ ਪਾਤਸ਼ਾਹ। ਇਸ ਟਾਈਮ ਆਪਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਆ। ਇਸੇ ਤਰ੍ਹਾਂ ਹੀ ਆਪ ਦੇ ਅਵਤਾਰ ਦਿਹਾੜੇ ਸ਼ਹੀਦੀ ਗੁਰਪੁਰਬ ਸੰਗਤਾਂ ਨੂੰ ਮਨਾਉਣ ਦਾ ਬਲ ਅਤੇ ਉੱਦਮ ਬਖਸ਼ਣਾ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਈ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰੋ, ਆਪਦੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਣਾ ਮਹਾਰਾਜ ਸੱਚੇ ਪਾਤਸ਼ਾਹ ਜੀਓ। ਇਸ ਟਾਈਮ ਆਪ ਜੀ ਦੇ ਸੱਚਖੰਡ ਲਿਜਾਣ ਵਾਸਤੇ ਸਿੰਘ ਹਾਜ਼ਰ ਨੇ, ਆਪ ਆਗਿਆ ਬਖਸ਼ੋ। ਆਪ ਜੀ ਦਰ ਤੇ ਆਵੇ ਸੋ ਰਾਜੀ ਜਾਵੇ, ਅੜੇ ਸੋ ਚੜੇ, ਸ਼ਰਨ ਪਰੇ ਸੋ ਤਰੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਦੋਹਰਾ।
ਸੋ ਨਿਹਾਲ, ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ ਖੜੇ ਰਹਿਣਾ ਹੈ ਜਿੰਨਾ ਚਿਰ ਸਤਿਗੁਰੂ ਦਰਬਾਰ ਸਾਹਿਬ ਵਿੱਚ ਨਹੀਂ ਪਹੁੰਚਦੇ। ਸੇਵਾ ਨੂੰ ਬੇਨਤੀ ਹੈ, ਜਰਨੈਲ ਸਿੰਘ ਜੀ ਪ੍ਰਧਾਨ, ਪੰਜ ਪਿਆਰੇ ਆ ਰਹੇ ਨੇ, ਉਹਨਾਂ ਦੀ ਅਗਵਾਈ ਸਤਿਗੁਰਾਂ ਨੂੰ ਸੱਚਖੰਡ ਵਿਖੇ ਲਿਜਾਣਾ ਹੈ। ਜਿੰਨੀ ਵੀ ਮਾਈ ਭਾਈ ਸੰਗਤ ਪਹੁੰਚੀ ਹੈ, ਮੇਰੀ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਜੇ ਬਾਤ ਸੁਣਦੇ ਹੁਣ ਮੇਰੇ ਨੌਜਵਾਨ ਵੀਰ, ਉਹ ਲੰਗਰ ਵਿੱਚ ਤਿਆਰੀ ਕਰ ਲਓ। ਪਹਿਲਾਂ ਆਪਾਂ ਭੈਣਾਂ ਨੂੰ, ਮਾਵਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ, ਆਪਾਂ ਬਾਅਦ 'ਚ ਛਕਣਾ, ਕਿਰਪਾ ਕਰਨੀ। ਇਹ ਬੇਨਤੀ ਤੁਹਾਡੇ ਚ- ਨੌਜਵਾਨ ਵੀਰਾਂ ਦੇ ਚਰਨਾਂ ਵਿੱਚ ਲੰਗਰ ਵਿੱਚ ਜਾ ਕੇ ਤੁਸੀਂ ਵਰਤਾਓ। ਪਹਿਲਾਂ ਆਪਾਂ ਨੇ ਭੈਣਾਂ ਨੂੰ ਲੰਗਰ ਛਕਾਉਣਾ ਹੈ, ਉਦੋਂ ਬਾਅਦ ਨੌਜਵਾਨ ਵੀਰਾਂ ਨੇ ਛਕਣਾ ਹੈ। ਤੁਸੀਂ ਆਪ ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਹੀ ਹੈ, ਮਹਾਰਾਜ ਕਿਰਪਾ ਹੈ, ਕੋਈ ਪਹਿਲਾ ਪ੍ਰੋਗਰਾਮ ਨਹੀਂ ਹੈਗਾ ਆਪਣਾ। ਜੋ ਸਿਆਣੇ ਬੰਦੇ ਹਨ ਉਹ ਵੀ ਨੌਜਵਾਨ ਵੀਰਾਂ ਨੂੰ ਬਾਲਟੀਆਂ ਪਾਣੀ, ਪਹਿਲਾਂ ਆਪਾਂ ਨੇ ਜ- ਸਤਿਗੁਰ ਜਾਣਗੇ, ਉਦੋਂ ਬਾਅਦ ਸੰਗਤਾਂ ਲੱਗੀਆਂ ਪਈਆਂ ਨੇ। ਨੌਜਵਾਨ ਵੀਰੋ, ਇਹ ਤੁਹਾਡੀ ਡਿਊਟੀ ਹੈ, ਇਹ ਕਿਸੇ ਦਾ ਇਕੱਲੇ ਦਾ ਕੰਮ ਨਹੀਂ। ਡਿਊਟੀ ਹੈ। ਅਸੀਂ ਗੁਰੂ ਘਰ ਵੱਲੋਂ ਸਭ ਸੰਗਤਾਂ ਨੂੰ ਧੰਨਵਾਦ ਕਰਦੇ ਹਾਂ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਮਾਈਆਂ ਨੇ, ਭਾਈਆਂ ਨੇ, ਬੱਚਿਆਂ ਨੇ ਜਿੱਥੇ ਜਿੱਥੇ ਸੇਵਾ ਕੀਤੀ ਹੈ ਲੰਗਰਾਂ ਵਿੱਚ, ਬੇਸ਼ੱਕ ਦੀ ਪੜਾਕੇ ਵਾਲੀ ਸੇਵਾ, ਉਹ ਨੌਜਵਾਨ ਵੀਰਾਂ ਦਾ ਰੰਗ ਦੀ ਸੇਵਾ, ਜੋ ਵੀ ਸੇਵਾ ਕੀਤੀ ਹੈ ਟਰੈਕਟਰਾਂ ਵਾਲੇ ਭਾਈਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੱਥੇ ਜਿੱਥੇ ਲੰਗਰ ਲਾਏ ਨੇ, ਸਾਰਿਆਂ ਦਾ ਧੰਨਵਾਦ।